ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਕੈਮੋ
ਕਾਇਮੋ ਪੂਰੇ ਵਧੀਆ ਹੋਵੋਗੇ ਬਾਈ। ਤੇ ਆਪਾਂ ਨੇ ਐਤਕੀ ਨਾ ਚੈਨੀ ਵਾਲਾ ਜਿਹੜਾ ਚੋਪਰ ਤੀ ਆਪਣੇ ਕੋਲੇ, ਉਹ ਵੇਚ ਕੇ ਦੂਜਾ ਨਵਾਂ ਰੀਪਰ ਲਿਆਂਦਾ ਤੀ, ਉਹ ਆਪਾਂ ਨੇ ਵਿੱਚ ਕਟਾਤਾ ਤੀ ਬਾਈ। ਪਰ ਹੁਣ ਸਾਡੀ ਗੱਲਬਾਤ ਉਹੀ ਸਿਲਸਿਲੇ ਤੇ ਚੱਲ ਰਹੀ ਤੀ ਵੀ ਜਿਹੜਾ ਚੋਪਰ ਤੀ ਉਹ ਸਾਲਾ ਨਰਮ ਨਰਮ ਲਾਣ ਨੂੰ ਪਤਾ ਨਹੀਂ ਤਾਂ ਬਾਈ ਉਹ ਵਿੱਚੋਂ ਖੁੱਲਾ ਤੀ।
ਵਿਸ਼ੇ ਤੇ ਚੋਪਰ ਦੀ ਖਿਚਾਈ ਬਹੁਤ ਤੀ ਉਹ ਤੇ, ਮਤਲਬ ਟਰੈਕਟਰ ਨੂੰ ਇੰਨਾ ਹਾਂ ਲੋਡ ਨਹੀਂ ਸੀ ਟਰੈਕਟਰ ਤੇ।
ਮੈਂ ਕਹਿੰਦਾ ਐ ਟਰਾਲੀਆਂ ਭਰ ਦਿੰਦਾ ਤੀ ਉਹ ਬਹੁਤ ਤੇਜ਼, ਤੂੜੀ ਥੋੜੀ ਜਿਹੀ ਮੋਟੀ ਕਰਦਾ ਤੀ ਉਹ। ਤੇ ਬਾਕੀ ਕਈ ਵੀਰ ਚਲਾਉਂਦੇ ਹੋਣਗੇ ਚੰਨੀ ਵਾਲੇ ਚੋਪਰ, ਉਹਨਾਂ ਨੂੰ ਪਤਾ ਹੋਊਗਾ।
ਹਾਂ ਹੂੰ
ਇਹ ਐਵਰੇਜ ਪਾਉਂਦੇ ਨੇ ਜ਼ੋਰ ਮਾਰ ਕੇ 20 22 ਦੀ, 20 22 ਟਰਾਲੀਆਂ ਦੀ ਇਹ ਰੀਪਰ।
ਹੂੰ ਹੂੰ ਹੂੰ
ਉਹ ਸਾਲਾ ਉਹ ਤਾਂ ਗਾਹਾਂ ਹੀ ਜਾਂਦਾ ਤੀ।
ਤੇ ਦਿਖਾਉਂਦੇ ਆ ਤੁਹਾਨੂੰ, ਆਜੋ ਫਿਰ। ਚਲਾ ਤਾਂ 5210 ਤੇ ਆਪਾਂ ਨੇ, ਬੜੇ ਵੀਰ ਪੁੱਛਦੇ ਸੀ 5210 ਕਿੱਥੇ ਆਉਣੀ। ਉਹ ਰੈਗੂਲਰ ਵਲੌਗ ਆਉਂਦੇ ਹੁੰਦੇ ਨੇ ਸਾਡੇ, ਮਤਲਬ ਪਹਿਲਾਂ ਉਹਦਾ ਫਿਰ ਉਹਦਾ ਉਹਦਾ, ਹਾਂ ਚਲਾਏ ਇਕੱਠੇ ਦੀ ਸਾਰੇ।
ਨਵਾਂ ਰੀਪਰ ਵਿਸ਼ਵਕਰਮਾ। ਹਾਂ, ਤੇ ਆਉਣ ਵਾਲੇ ਟਾਈਮ 'ਚ ਵੀਰੇ 5210 ਤੇ ਐ ਵੀ ਦੇਖਾਂਗੇ ਵੀ ਇਹ ਨਵਾਂ ਰੀਪਰ ਕਿੰਨੇ ਟਾਈਮ 'ਚ ਟਰਾਲੀ ਭਰਦਾ, ਕਿਉਂਕਿ ਚੋਪਰ ਬਹੁਤ ਸਪੀਡ ਨਾਲ ਟਰਾਲੀ ਭਰਦਾ ਸੀ।
ਹੂੰ ਹਾਂ
ਤੇ ਉਹਦੇ ਸਵਰਾਜ ਤੇ ਵੀ ਦੇਖਾਂਗੇ ਤੇ ਇਹਨਾਂ ਦੀ ਐਵਰੇਜ ਵੀ ਦੇਖਾਂਗੇ।
ਠੀਕ ਹੈ ਜੀ। ਸਫਾਈ ਬਹੁਤ ਜ਼ਿਆਦਾ ਇਹਦੀ। ਹੋਰ ਜੀ ਵਧੀਆ ਵਧੀਆ।
ਕਿਵੇਂ ਆ
ਤੇ ਦੇਖੋ ਫਿਰ
ਰੀਪਰ ਦੇ ਕਰੋ ਦਰਸ਼ਨ।
ਨਿਊ ਵਿਸ਼ਵਕਰਮਾ।
ਮੈਂ ਕਹਿਣਾ ਬਾਈ ਜੱਚਦਾ ਤਾਂ ਬਹੁਤ ਆ।
ਉਧਰ ਜੱਗੀ ਟਰਾਲੀ ਤੋੜ ਮਹਿਕਮਾ, ਛਤਰੀ ਵੀ ਉਹਦੀ, ਛਤਰੀ ਵੀ ਟੁੱਟੂ ਮੈਨੂੰ ਲੱਗਦਾ, ਛਤਰੀ ਐ ਕਰਦੀ ਆ।
ਵਾਹ ਵੀ ਵਾਹ, ਟਰਾਲੀ ਤੋੜ। ਇਹੋ ਜਿਹੀ ਬੰਦੇ ਜਾਲ ਤੋੜਦੇ ਹੁੰਦੇ ਨੇ। ਪਹਿਲਾਂ ਡੱਡੀ ਨੇ ਤੋੜਤਾ ਸੀ ਆਪਣੇ ਵਾਲੇ ਨੇ, ਪਹਿਲਾਂ ਛਾਤਰੀ ਸਲਾਂਸਰ ਤੇ ਗਿਰੂ।
ਓਏ ਉਹਦੀ ਛਤਰੀ ਟੁੱਟੂ ਮੈਨੂੰ ਲੱਗਦਾ। ਕਿਹੋ ਜਿਹੇ ਹਿਸਾਬ ਨਾਲ ਫਿੱਟ ਕਰੀ ਆ ਤੁਹਾਡੀ,
ਅੱਗ ਬੁਝਾਉਣ ਵਾਲੇ ਨਾਲ ਲਾਈ ਫਿਰਦਾ।
ਅੱਗ ਨਾ ਲਾ ਦੀ ਲਾਣ ਨੂੰ ਠੇਕੇ ਉੱਤੇ ਪੈਲੀ ਜੱਟ ਦੀ।
ਆਉਂਦੇ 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 ਸਲਾਂਸਰ ਖਲਾ ਦੋ ਪੰਪ ਪੰਪ ਦੇ ਕੇ
ਹਾਂ ਹਾਂ ਲਓ ਜੀ, ਇੰਡੀਆਜ਼ ਨੰਬਰ 1 ਵਿਸ਼ਵਕਰਮਾ ਰੀਪਰ।
ਸਲਾਂਸਰ ਫੇਰ ਸਿੱਟੂਗਾ ਫਲੂਹਾ, ਸਲਾਂਸਰ ਲਹਾ ਦੋ ਉਹਦਾ।
ਹਾਂ ਦੇਖੋ ਫਿਰ ਘੈਂਟ ਆ ਰੀਪਰ ਦੀ ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ ਤੁਸੀਂ।
ਮੈਂ ਕਹਿੰਦਾ ਜਮਾ ਨਵਾਂ ਏ।
ਟਾਇਰ ਟੂਰ ਨਵੇਂ ਐਨ। ਹੁਣ ਆਪਾਂ ਰੀਪਰਾਂ ਦੇ ਵੀ ਰੇਡੀਅਲ ਪਾ ਦਿਆ ਕਰੀਏ ਮੈਂ ਕਹਿੰਦਾ ਟਾਇਰ।
ਹਾਂ, ਜੇ ਕਿਸੇ ਭਾਈ ਨੇ ਤੂੜੀ ਕਰਾਉਣੀ ਹੈ, 150 ਟਰਾਲੀ ਇਕੱਠੀ ਆ ਵੀਰੇ, ਫੋਨ ਕਰ ਲਿਓ। ਤਿੰਨ ਰੀਪਰ ਨੇ ਆਪਣੇ ਕੋਲੇ, ਇੱਕੋ 5210 4x4, ਇੱਕ ਆਹ।
100 ਤੋਂ ਪਲੱਸ ਟਰਾਲੀ ਤੇ ਹੀ ਆ ਸਕਦੇ, ਘੱਟ ਤੇ ਨਹੀਂ ਆ ਸਕਦੇ।
ਘੱਟ ਤੇ ਨਹੀਂ ਆਉਂਦੇ, ਨਹੀਂ ਕੰਮ ਉਰੀ ਬਹੁਤ ਆ।
ਹਾਂ ਦੇਖੋ ਕੰਡੀਸ਼ਨ ਕਰੋ ਚੈੱਕ।
ਤੇ ਬਾਈ ਬਣ ਕੇ ਇੱਕ ਐਂ ਦੱਸਿਓ ਸਾਰੇ ਵੀਰ, ਅਸੀਂ ਤਾਂ ਕਰ ਰਹੇ ਹਾਂ ਤੂੜੀ ਸਟੋਰ, ਜਿੰਨੇ ਸਾਡੇ ਲਿੰਕ ਦੇ ਬੰਦੇ ਨੇ, ਵੀ ਤੁਸੀਂ ਐਤਕੀ ਤੂੜੀ ਦਾ ਬਾਈ ਹੁਣ ਵੇਚ ਰਹੇ ਹੋ ਕਿ ਨਾ, ਕਿ ਵਿਕਦੀ ਆ ਕਿ ਨਾ?
ਤੇ ਦਾਣੇ ਦੇਖੋ ਮਿੱਤਰੋ, ਇਹਦਾ ਬਹੁਤ ਵਧੀਆ ਸਿਸਟਮ ਆ ਦਾਣਿਆਂ ਦਾ, ਦਾਣੇ ਫੁੱਲ ਭਰਦਾ ਐਨ।
ਦਾਣੇ ਜਮਾਂ ਸਾਫ਼ ਪਏ ਨੇ। ਆਹ ਦੇਖ ਸੇਫਟੀ ਵਾਸਤੇ
ਹਾਂ ਇਹਦਾ ਖੋਲ ਦੇਣੇ ਨੇ ਆਪਾਂ ਜਗਾੜੇ, ਕਾਹਨੂੰ ਚੱਲਦੇ ਨੇ ਇਹਦਾ ਕੇਰਾਂ ਹਲੇ ਨਵੇਂ ਨਵੇਂ ਕਰਕੇ ਰੱਖੇ ਹੋਏ ਨੇ।
ਇਹਦੇ ਟਾਇਰ ਬਾਹਰੇ ਕੱਢੇ ਹੋਏ ਨੇ।
ਹਾਂ ਜੀ ਦੇਖੋ ਫਿਰ ਟਾਇਰ ਆਪਾਂ ਹਾਲੈਂਡ ਦੇ ਵੀ ਬਾਹਰੇ ਕੱਢਣੇ ਆ, ਟਾਈਮ ਹੀ ਨਹੀਂ ਲੱਗਦਾ, ਟਾਈਮ ਹੀ ਨਹੀਂ ਲੱਗਦਾ।
ਕੱਢੀ ਉਹਦੇ ਟਾਇਰ ਬਾਹਰ।
ਟਾਈਮ ਕਿੱਥੇ ਆ?
ਅੱਜ ਰਾਤ ਨੂੰ ਮਸ਼ੀਨ ਚੱਲੂਗੀ,
ਇਕੱਠੇ ਹੀ ਕੱਢ ਦਾਂਗੇ, 60 ਦੇ ਵੀ ਕੱਢ ਦਾਂਗੇ ਨਾਲੇ।
ਅੱਜ ਰਾਤ ਨੂੰ ਮਸ਼ੀਨ ਚੱਲੂ, ਨਾਲੇ ਰੀਪਰ ਖੜਾ ਕੇ ਪੈ ਨਾ ਜਾਈ।
ਹਾਂ 60 ਦੇ ਵੀ ਕੱਢਣੇ ਨੇ,
ਹਾਂ ਹਾਂ,
ਨਹੀਂ ਪੈਂਦੇ।
ਪੈਣ ਨਹੀਂ ਦਿੰਦੇ ਹੈਗੇ ਅੱਜ।
ਅੱਜ ਰਾਤ ਨੂੰ ਮਸ਼ੀਨ ਚੱਲੂ।
2024 ਮਾਡਲ ਹੈ ਆਪਣਾ ਨਿਊ ਵਿਸ਼ਵਕਰਮਾ। ਕਿੰਨੇ ਪੈਸੇ ਪੈ ਗਏ ਦੀ ਆਪਣੇ ਇਹਦੇ ਚ?
ਇਹਦੇ ਚ ਪੈ ਗਿਆ ਆਪਣਾ 1,35,000।
ਤੁਹਾਡੀ ਭੈਣ ਨੂੰ 1,35,000। ਓ ਜੱਗੀ, ਓ ਛਤਰੀ ਬਹੁਤ ਐ ਕਰਦੀ ਆ,
ਬੈਲਟ ਟੁੱਟ ਗਿਆ ਥੱਲੋਂ।
ਉਹ ਲਵਾ ਲਾ ਕਿਤੇ ਭੈਣ ਚੋਦ ਉੱਤੇ ਗਿਰ ਜੇ ਤੇਰੇ।
ਆ ਹੁਣ ਕੱਢ ਕੇ
ਹੋਰ
ਹੋਰ ਠੰਡਾ ਠੰਡਾ ਪੀਣਾ ਲੈ ਮੈਂ।
ਨਾ ਨਾ, ਬਸ ਪਾਣੀ ਲਿਆ ਦੀ ਇਹਨਾਂ ਨੂੰ ਠੰਡਾ ਜਾ, ਪਾਣੀ ਲਿਆ ਦੀ ਠੰਡਾ।
ਬਸ ਬਸ ਚੱਲਦੇ ਆ, ਫੇਰ ਘਰ ਚ ਬਹਿ ਜੇ।
ਆਹ ਦੇਖੋ, ਇਹਦਾ ਆ ਵੀ ਨਜ਼ਾਰਾ ਮਿੱਤਰੋ, ਜੇ ਇਕੱਲੇ ਬੰਦੇ ਨੇ ਟਰਾਲੀ ਪਾਉਣੀ ਉਹ ਵੀ ਪਾ ਸਕਦਾ। ਦੂਏ ਆਪਣੇ ਰੀਪਰ ਦੇ ਨਹੀਂ ਆ ਲੱਗਿਆ ਹੋਇਆ ਸਪਰਿੰਗ ਵਾਲਾ ਸਿਸਟਮ।
ਕਿੰਨੇ ਮਿੰਟ ਚ ਟਰਾਲੀ ਭਰਦਾ ਇਹ?
ਦੇਖ ਲੈਨੇ ਆ ਹੁਣ।
ਇਹ ਤਾਂ ਪੁੱਛਦੇ ਆ ਚਲਾਉਣ ਵਾਲੇ ਬੰਦੇ ਤੋਂ ਵੀ ਪਹਿਲਾਂ ਚੋਪਰ ਕਿੰਨੇ ਚ ਭਰਦਾ ਸੀ।
ਕੀ ਕਹਿਣਾ ਚਾਹੋਗੇ ਬਾਈ ਜੀ ਤੁਸੀਂ ਵੀ ਚੌਪਰ ਵਰਸਸ ਰੀਪਰ ਬਾਰੇ?
ਰੀਪਰ ਬਾਰੇ?
ਸਾਡੇ ਹੁਣ ਚੌਪਰ ਨਾਲੋਂ ਕੀ ਫਰਕ ਲੱਗਿਆ ਤੈਨੂੰ ਇਹਦੇ 'ਚ?
ਚੋਪਰ ਦਾ ਚੋਪਰ
ਓਏ ਇਹ ਸਾਲੇ ਹਰਾਮੀ ਬਹੁਤ ਨੇ।
ਟਰਾਲੀ ਪਾ ਲਈ ਇੱਕ ਮਿੰਟ। ਹਾਂ,
ਜਦ ਆਪਾਂ ਚੋਪਰ ਲੈ ਕੇ ਆਏ ਤੇ ਕਹੀਏ ਲੈ ਕੀ ਲਿਆਤਾ, ਓਏ ਲਿਆਤਾ, ਕਹਿੰਦੇ ਹਾਥੀ ਸਾਨੂੰ, ਉਹ ਕੱਛੂ ਵਰਗਾ ਲੱਗਦਾ ਸੀ ਦੂਰੋਂ ਐ।
ਹਾਂ ਹਾਂ।
ਉਹਦੇ ਵਰਗੀ ਲੱਜਤ ਨਹੀਂ ਹੈਗੀ।
ਨਹੀਂ, ਕੀ ਡਿਫਰੈਂਸ ਲੱਗਿਆ ਤੂੰ ਦੱਸ ਮਾੜਾ ਜਿਹਾ ਸਾਨੂੰ।
ਇਹ ਫਿਰ ਐਸਾ ਤਾਂ ਲੱਤ ਤੇ ਨੀਰੀ ਤੇ ਨਰਮ ਲਾਂਗੇ ਦੇ ਵਿੱਚ ਵੀ
ਉਹਦਾ ਖਚਾਈਓ ਬਹੁਤ ਕਰਦਾ।
ਹਾਂ,
ਕੋਈ ਚੱਕਰ ਹੀ ਨਹੀਂ ਦੀ, ਕੋਈ ਕਲੱਚ ਦੇਣ ਦੀ ਲੋੜ ਨਹੀਂ ਦੀ।
ਇਹ ਦੱਬਦਾ ਟਰੈਕਟਰ ਨੂੰ ਪੂਰਾ।
ਇਹਦਾ ਬਹੁਤ ਦੱਬਦਾ, ਉਹਦਾ 100 ਚੱਕਰ ਵੀ ਨੀ ਤੋੜਨ ਦੀ, ਇਹਦਾ 500-500 ਚੱਕਰ ਤੋੜਾ ਹੁੰਦਾ।
ਹਾਂ ਠੀਕ ਹੈ, ਠੀਕ ਹੈ। ਲਾਂਗਾ ਤਾਂ ਨਹੀਂ ਨਰਮ ਹੈਗਾ? ਲਾਂਗਾ ਤਾਂ ਪੂਰਾ ਸੁੱਕਿਆ ਨਰਮ ਆ?
ਲਾਂਗਾ ਤਾਂ ਬਹੁਤ ਨਰਮ ਆ, ਇਹਦਾ ਜਮੀ ਟੁੱਟਦਾ ਤਾਂ ਹੈ ਨਹੀਂ।
ਕੱਲ ਤਾਂ ਕਣਕ ਵੱਢੀ ਆ,
ਹੋਰ
ਅੱਛਾ, ਨਹੀਂ ਤੀਏ ਦਿਨ ਨੂੰ ਸੀਜ਼ਨ ਖਤਮ।
ਦੂਏ ਦਿਨ ਅਗਲਾ ਰੀਪਰ ਬੁਲਾ ਲੈਂਦਾ।
ਆਹ ਦੇਖ ਮਰੋੜਾ,
ਆਹ ਦੇਖ ਲੈ, ਸੁੱਬ ਵੱਟਿਆ ਜਾਂਦਾ।
ਇਹਨੂੰ ਕੀ ਤੋੜੂ,
ਚੱਲ ਕੋਈ ਨਹੀਂ, ਸੁੱਕ ਜਾਣਗੇ ਲਾਂਗੇ।
ਫੇਰ ਕਹਿ ਦਿੰਦਾ ਟਰੈਕਟਰ ਤੇਲ ਖਾਂਦਾ।
ਜਾਨੂੰ ਸੁੱਕਣਗੇ, ਜਾਨੂੰ ਜੀਣ ਨਿਬੜ ਜੂ।
ਇਹ 52 10 ਆਪਣੇ ਨਾਲ ਕਿੰਨੇ ਦੀ ਐਵਰੇਜ ਪਾਉਂਦਾ ਟਰਾਲੀ ਤੇ? ਹੁਸਨ ਕਹਿੰਦਾ ਬਹੁਤ ਖਾਂਦਾ ਮੇਰੇ ਵਾਲਾ।
ਓਏ ਹੁਸਨ ਵਾਲਾ ਬਹੁਤ ਖਾਂਦਾ ਓਏ, ਉਹ 60 ਲੀਟਰ ਤੇਲ ਖਾ ਗਿਆ 10 ਟਰਾਲੀਆਂ ਦੇ 65 ਲੀਟਰ।
ਕਿੰਨੀ ਛੇ ਤਾਂ ਇੰਨੇ ਇੰਨੇ ਖਾ, ਛੇ ਤਾਂ ਇਹ ਵੀ ਖਾਂਦਾ, ਛੇ ਤਾਂ ਖਾ ਰਹੇ ਵੀ।
ਹਾਂ, ਫਿਰ ਉਹ ਘੱਟ ਖਾਂਦਾ ਸਵਰਾਜ।
ਉਹ ਕਿੰਨਾ ਖਾਂਦਾ?
ਸਵਰਾਜ ਸਵਰਾਜ ਬ੍ਰਦਰ,
ਉਹਦੇ ਅਸੀਂ ਪਾਏ ਆ ਉਹ ਚ ਲਿਆ ਕੇ, ਉਹ 35-40 ਲੀਟਰ ਤੇਲ ਪਿਆ।
ਉਹ ਤਾਂ
10 ਟਰਾਲੀਆਂ
ਹਾਂ,
ਵੀਰੇ ਸੁੰਘਦਾ ਹੀ ਆ।
ਉਹ ਤਾਂ ਘੱਟ ਖਾਂਦਾ।
ਰੀਪਰੇ ਬਹੁਤ ਰੇ ਹੋ ਜਾਂਦਾ ਇੱਕ। ਚਲੋ ਲਾ ਦਿਓ ਜੀ ਰੀਵਰ। ਲਾਓ ਵੀ ਮਿੱਤਰੋ, ਹੁਣ ਤੁਹਾਨੂੰ ਦਿਖਾਉਣੇ ਆ Jhondeere ਦੀ ਪਰਫਾਰਮੈਂਸ। ਲਓ ਜੀ, ਸਫਾਈ ਬਹੁਤ ਆ। ਇੱਕ ਚੀਜ਼ ਆ, ਨਵੇਂ ਕਰਕੇ ਪਤਾ ਨਹੀਂ, ਨਵੇਂ ਕਰਕੇ ਕੁਛ ਸ਼ੇਪ ਦਾ ਵੀ ਚੱਕਰ ਹੁੰਦਾ।
ਧਰਤੀ ਚੱਟਦਾ ਪੂਰੀ।
ਧਰਤੀ ਪੂਰੀ ਦੇਖੋ ਥੱਲੇ ਲੱਗਦਾ ਜਾ ਰਿਹਾ ਨਾ, ਐ ਨਹੀਂ ਹੈਗਾ ਵੀ ਮਿੱਟੀ ਚੱਕੂਗਾ, ਮਿੱਟੀ ਵੀ ਨਹੀਂ ਚੱਕਦਾ, ਫੁੱਲ ਸਫਾਈ ਆ। ਦੇਖਿਓ ਹੁਣ ਸਫਾਈ ਚੈੱਕ ਕਰਿਓ, ਜਾਂਦਾ ਚੈੱਕ। ਦੇਖੋ ਸਫਾਈ ਦੇਖੋ ਮਿੱਤਰੋ, ਸੁੰਬਰਦਾ ਹੀ ਜਾਂਦਾ। ਓਏ ਟਾਈਮ ਦੇਖੀ, ਹੈਲੋ ਟਾਈਮ। ਲਓ ਹੁਣ ਤੁਹਾਨੂੰ ਟਾਈਮ ਵੀ ਦੱਸਦਾ ਵੀ ਕਿੰਨੇ ਟਾਈਮ ਤੇ ਚਲਾਇਆ, ਫਿਰ ਤੁਹਾਨੂੰ ਦੱਸਦੇ ਆ ਵੀ ਟਰਾਲੀ ਕਿੰਨੇ ਟਾਈਮ 'ਚ ਭਰੂਗਾ। ਹਲੇ ਥੋੜਾ ਜਣੀ ਲਾਂਗਾ ਨਰਮ। ਕਿੰਨਾ ਟਾਈਮ ਹੋ ਗਿਆ?
ਟਾਈਮ 12:06 ਤੇ ਹੱਕੀ ਆ, ਹੁਣ ਵੀ 12:06 ਹੋਏ ਨੇ।
12:06 ਤੇ ਹੱਕ ਤੇ ਦੇਖਦੇ ਵੀ ਇਹ ਕਿੰਨੇ ਟਾਈਮ 'ਚ ਭਰਦਾ ਟਰਾਲੀ। ਸਫਾਈ ਉਹ ਬਹੁਤ ਜ਼ਿਆਦਾ ਇਹਦੀ ਤਾਂ ਬਾਬੇ।
ਉਹ ਦੇਖੋ, ਇਹ ਧਰਤੀ ਚੱਟਦਾ ਤਾਂ ਸੁੰਬਰ ਦਾ ਬਾਈ, ਫਰਕ ਤਾਂ ਹੁੰਦਾ ਹੀ ਆ।
ਹਾਂ ਠੀਕ ਹੈ, ਠੀਕ ਹੈ। ਤੇ ਬਾਈ ਕਮੈਂਟ ਕਰਕੇ ਦੱਸਿਓ ਤੁਸੀਂ ਫਿਰ ਕਿਵੇਂ ਲੱਗਿਆ ਤੁਹਾਨੂੰ ਇਹ ਨਵਾਂ ਰੀਪਰ। ਰੀਪਰ ਵਧੀਆ ਕਿ ਚੌਪਰ ਵਧੀਆ? ਜਿਹੜੇ ਬਾਈ ਚਲਾਉਂਦੇ ਆ ਉਹ ਦੱਸਿਓ ਤੁਸੀਂ।
ਕਿਉਂਕਿ ਯਾਰ ਸਾਨੂੰ ਚੌਪਰ ਠੀਕ ਲੱਗਿਆ ਥੋੜਾ ਜਿਹਾ, ਉਹਦੀ ਖਿਚਾਈ ਬਾਹਲੀ ਜ਼ਿਆਦੇ ਦੀ।
ਉਹ ਥੋੜੀ ਤੂੜੀ ਮੋਟੀ ਕਰਦਾ ਸੀ।
ਬਾਕੀ ਇਹ ਕੁਛ ਨਵਾਂ ਮਿਲ ਗਿਆ ਦੀ, ਵਧੀਆ ਇੱਕੇ ਸੀਜ਼ਨ ਲੱਗਿਆ ਵੀ ਦੀ, ਉਹ ਵੀ ਥੋੜਾ ਹੀ ਚਲਾਇਆ ਹੋਇਆ ਦੀ ਬੰਦਿਆਂ ਦਾ, ਘੈਂਟ ਹੈ ਵੀ। ਬਾਕੀ ਹਲੇ ਲਾਂਗਾ ਨਰਮ ਆ ਨਾ ਥੋੜਾ ਜਿਹਾ, ਚੱਲੂਗਾ ਵੀ ਫਿਰ ਬਲੇਡ।
ਕੱਲ ਤਾਂ ਵੱਢੀ ਹੈਗਾ।
ਹਾਂ
ਹੋਰ ਕੱਲ ਤਾਂ ਕਣਕ ਵੱਢੀ,
ਕੱਲ ਕਣਕ ਵੱਢੀ ਹੈਗਾ, ਅੱਜ ਚਲਾਤਾ।
ਕੱਲ ਨੂੰ ਜ਼ਮੀਨ ਵਾਹ ਕੇ ਅਗਲਾ ਮੱਕੀ ਜਾਂ ਮੂੰਗੀ ਬੀਜ ਦੂ।
ਹਾਂ ਬਸ
ਬਾਲੇ ਤੱਤੇ ਨੇ ਭਾਈ ਲੋਕ।
ਹਾਂ ਯਾ ਬ్రో ਯਾ। ਆ ਮੋਟਰ ਤੇ ਨਾ ਬਾਈ ਇੰਨੇ ਦਰਖਤ ਹੁੰਦੇ ਸੀ, ਇਹ ਜੱਗੀ ਸਦਾਈ ਨੇ ਦਰਖਤ ਪੱਟ ਤੇ, ਹੋਰ ਸੌ ਨਹੀਂ ਰਹੀ ਹੈਗੀ ਉਰੇ, ਇੰਨੀ ਸੰਘਣੀ ਸੌ ਤੀ, ਸਦਾਈ ਕਹਿ ਤਾਂ ਦਿੱਤਾ, ਹੋਰ ਕੀ ਕਹੀਏ।
ਹੁਣ ਅਸੀਂ ਕੀ ਕਹੀਏ, ਆਪ ਤਾਂ ਟਰਾਲੀ ਲੈ ਕੇ ਵਗ ਜਾਂਦਾ, ਜਿਹੜੇ ਕੰਮ ਵਾਲੇ ਬੰਦੇ ਨੇ ਉਹ ਦੱਸ ਕਿੱਥੇ ਬੈਠਣਾ।
ਹਾਂ ਦਰਖਤ ਯਾਰ ਵੱਧ ਤੋਂ ਵੱਧ ਲਾਓ ਤੇ ਪੱਟੋ ਤਾਂ ਹੈ ਨਾ, ਕਿਉਂਕਿ ਦਰਖਤ ਪਲਦਾ ਹੀ ਨਹੀਂ ਹੈਗਾ ਪਹਿਲੀ ਗੱਲ ਤਾਂ। ਹੁਣ
ਹੁਣ ਤਾਂ ਪਲਦਾ ਹੀ ਨਹੀਂ।
ਪਲਦਾ ਹੀ 10 ਸਾਲ ਚ ਦਰਖਤ ਪਾਲਦਾ ਜਦ ਨੂੰ ਬੰਦਾ
ਹਾਂ
ਹਾਂ, ਅੰਬ ਤਾਂ ਜੀ ਜਿਹੜੇ ਪੁਰਾਣੇ ਪਲੇ ਹੋਏ ਨੇ 50-50 ਸਾਲ ਚ ਪਲੇ ਨੇ ਉਹ।
ਆਗਾ।
ਹਾਂ ਅੰਬ ਨਹੀਂ ਪੱਟਣਾ ਚਾਹੀਦਾ ਯਾਰ, ਪਾਲ ਨਹੀਂ ਸਕਦੇ ਆਪਾਂ ਦਰਖਤ, ਇਹਦਾ ਬਹੁਤ ਔਖਾ।
ਹੁਣ ਆ ਤੂੰ ਤਾਂ ਘੱਟੋ ਘੱਟ 20 ਸਾਲ ਦਾ ਹੋਊ ਇਹ।
ਹਾਂ ਹਾਂ
ਹਾਂ ਜੀ,
20 ਸਾਲ ਨੂੰ ਜਦ ਨੂੰ ਬੰਦਾ ਗਾਂ ਲੰਘ ਜੂ।
ਹਾਂ ਆਜੋ ਉੱਥੇ ਤੂੰ ਥੱਲੇ ਹੀ ਬਹਿਨੇ ਆ।
ਉਹੀ ਤਾਂ ਗੱਲ ਆ। ਹਾਂ ਇਹ ਮਿੱਤਰੋ ਆਪਣਾ ਹੈਗਾ 56 ਇੰਚੀ ਪੁਲੀ, ਕਿੰਨੇ ਦੀ?
ਅੱਜ ਤੂੰ ਥੱਲੇ ਪੈਣਾ ਅੱਜ।
17 9 ਦੀ। 17 9 ਦੀ ਪੁਲੀ ਪਾਈ ਵੇ ਇਹਦੇ, ਕਿਉਂਕਿ Jhondeere ਦੇ ਪੀਟੀਓ ਦੇ ਚੱਕਰ ਘੱਟ ਹੁੰਦੇ ਆ, 855 ਦੇ ਹੈਗੀ ਆ ਮਤਲਬ 14 ਦੀ ਸ਼ਾਇਦ, ਬਾਕੀ ਤੁਹਾਨੂੰ ਜਾ ਕੇ ਦੇਖ ਕੇ ਦੱਸਦੇ ਕਿੰਨੇ ਦੀ ਆ। ਉਹਦੇ ਚੱਕਰ ਜ਼ਿਆਦੇ ਹੁੰਦੇ ਆ, ਇਹਦੇ ਚੱਕਰ ਘੱਟ ਕਰਕੇ ਪੁਲੀ ਬੜੀ ਪਾਈ ਹੋਈ ਇਹਦੇ। ਇੱਕ ਵੀਰ ਆਪਣਾ USA ਤੋਂ ਕਮੈਂਟ ਕਰਦਾ ਹੁੰਦਾ ਆਪਣੀਆਂ ਸਾਰੀਆਂ ਵੀਡੀਓ ਤੇ, ਪ੍ਰਦੀਪ ਮਾਨ, ਖਾਸ ਬੰਗਾ ਸ਼ਹਿਰ ਆ ਕਹਿੰਦਾ, ਨਵਾਂ ਸ਼ਹਿਰ ਕੋਲ। ਤੇ ਬਾਈ ਬਾਹਰਲੇ ਬੰਦੇ ਬਹੁਤ ਮਿਸ ਕਰਦਾ ਜਾ ਕੇ ਹਨਾ।
ਤੇ ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ, ਤੂੰ ਪੰਜਾਬ ਨੂੰ ਦੇਖਦਾ, ਠੀਕ ਹੈ, ਜੀ ਲੱਗਦਾ ਹੂ ਤੇਰਾ ਵੀ ਮਾੜਾ ਮੋਟਾ ਜ਼ਿਆਦਾ ਦੇਖਦਾ ਤੂੰ ਖੇਤ ਬੰਨੇ ਹਨਾ, ਤੇ ਗੇੜਾ ਮਾਰੀ ਭਾਈ ਬਣ ਕੇ।
ਹਾਂ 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 ਜੀ ਹਾਂ ਬਿਲਕੁਲ। ਹਾਂ ਤੇ ਇੱਕ ਬਾਈ ਕਹਿ ਰਿਹਾ ਸੀ, ਕਹਿੰਦਾ ਵੀ ਅਸੀਂ ਟਰੈਕਟਰ ਲੈਣਾ ਵੀ ਕਿਹੜਾ ਲਈਏ। ਯਾਰ ਆਪੋ ਆਪਣੀ ਖੇਤੀ ਦੇ ਹਿਸਾਬ ਨਾਲ ਹੁੰਦਾ, ਆਪੋ ਆਪਣੇ ਸਿਸਟਮ ਦੇ ਹਿਸਾਬ ਨਾਲ।
ਚਲੋ
ਹੁਣ ਉਹ ਤੁਹਾਨੂੰ ਦੇਖਣਾ ਚਾਹੀਦਾ ਵੀ ਕਿਹੜਾ ਲੈਣਾ ਆ, ਉਹ ਤੁਹਾਡੀ ਖੇਤੀ ਦੇ ਹਿਸਾਬ ਨਾਲ ਜਾਂ ਕਿਵੇਂ ਤੁਹਾਡਾ ਸਿਸਟਮ ਆ ਖਰਚੇ ਦਾ ਜਾਂ ਹੋਰ, ਉਹੋ ਜਿਹੇ ਹਿਸਾਬ ਨਾਲ ਤੁਹਾਨੂੰ ਦੇਖਣਾ ਪਊਗਾ। ਤੇ ਇੱਕ 855 ਵਾਲੇ ਵੀਰ ਕਹਿੰਦੇ ਸੀ ਵੀ 855 ਪੁਰਾਣੀ ਸ਼ੋਅ 'ਚ ਵਧੀਆ ਲੱਗਦਾ, ਜਾਂ ਇੱਕ ਵੀਰ ਨੇ ਕਮੈਂਟ ਕਰਿਆ ਸੀ, ਕਹਿੰਦਾ ਵੀ ਜਿਹੜੀ ਨਵੀਂ ਸ਼ੋਅ ਆ ਵੀ ਜਿਵੇਂ ਆਪਣੇ ਵਾਲਾ ਆ ਵੀ ਉਹ 'ਚ 4x4 ਜੱਚਦਾ, ਜਿਹੜਾ 2 ਵੀਲ ਆ ਮਤਲਬ ਉਹ ਪੁਰਾਣੀ ਸਿੰਪਲ ਸ਼ੋਅ 'ਚ ਵੱਧ ਜੱਚਦਾ।
ਬਿਲਕੁਲ ਸਹੀ ਗੱਲ ਆ ਬਾਈ ਯਾਰ,
ਉਹ ਗੱਲ ਮੈਨੂੰ ਬੰਦੇ ਦੀ ਬੜੀ ਬੜੀ ਘੈਂਟ ਲੱਗੀ, ਉਹ ਗੱਲ ਸਹੀ ਆ ਉਹਦੀ, ਕਿਉਂਕਿ 4x4 ਆ ਜਿਹੜਾ ਉਹ ਨਵੀਂ ਸ਼ੋਅ 'ਚ ਜ਼ਿਆਦਾ ਜੱਚਦਾ।
ਜਮਾ ਉਹ ਗੋਲ ਜੀ ਸ਼ੋਅ ਭਾਲਦਾ।
ਹਾਂ ਕਿਉਂਕਿ ਉਹ ਦੂਈ ਸ਼ੋਅ ਵਾਲਾ ਵੀ ਹੈਗਾ ਆਪਣੇ ਮਾਮੇ ਉਹਨਾਂ ਕੋਲ, ਉਹ ਇੰਨਾ ਨਹੀਂ ਜੱਚਦਾ ਇਹਦੇ ਜਿੰਨਾ, ਉਹ ਸਿੰਪਲ 'ਚ ਜ਼ਿਆਦਾ ਜੱਚਦਾ।
ਹਾਂ, ਉਹ ਜੱਚਦਾ 2 ਵੀਲ ਚ। ਤੇ ਬਾਈ ਇੱਕ ਗੱਲ ਹੋਰ ਜ਼ਰੂਰੀ ਆ, ਰੀਪਰਾਂ ਤੇ ਤਾਂ ਜ਼ੋਰ ਮਾਰੀ ਜਾਂਦੇ, ਗਰਦ ਚ ਬਾਈ ਫਿਰੀ ਜਾਂਦੇ ਆ।
ਹਾਂ
ਤੂੜੀ ਦਾ ਰੇਟ ਦੱਸਿਓ ਵੀ ਕੀ ਰੇਟ ਵਿਕਦੀ ਆ
ਹਾਂ ਰੇਟ ਪੁੱਛ ਰਹੇ ਸੀ ਬਾਈ ਵੀ ਤੂੜੀ ਦਾ ਕੀ ਰੇਟ ਆ ਤੁਹਾਡੇ?
ਆਪਣੇ ਟਰਾਲੀਆਂ ਤੇ ਵਿਕਣ ਦਾ।
ਹਾਂ ਹਾਂ ਹਾਲ ਮੰਦਾ ਹੀ ਐ ਐਤਕੀ ਤਾਂ ਬਾਈ।
ਸਾਡੇ ਬਾਈ ਟਰਾਲੀਆਂ ਤੇ ਤੂੜੀ ਵਿਕਣ ਦਾ ਰੇਟ ਆ, ਚਲੋ ਮੈਂ ਤੁਹਾਨੂੰ ਅੰਦਾਜ਼ੇ ਨਾਲ ਦੱਸ ਦਿੰਦਾ ਵੀ ਕਿੰਨਾ ਕੁ ਚੱਲੂਗਾ। ਸਾਡੇ ਲਾਗੇ ਤਾਗੇ ਦੇ ਪਿੰਡਾਂ 'ਚ ਬਾਈ 2200 ਰੁਪਈਆ ਰੇਟ ਆ।
ਹਾਂ 2000 ਤੋਂ 3 ਦੇ ਵਿੱਚ ਵਿੱਚ।
ਤੈਨੂੰ ਕਿੱਥੇ ਨਹੀਂ ਚੱਲਦਾ।
ਹਾਂ, ਚਲੋ ਅੰਦਾਜ਼ਾ ਦੱਸਤਾ ਜਣੀ।
ਅੰਦਾਜ਼ਾ ਦੱਸਤਾ 2 ਤੋਂ 2500 ਦੇ ਵਿੱਚ ਤੂੜੀ ਵਿਕੂਗੀ।
ਤੇ ਬਾਕੀ ਲਾਂਗਾ ਵੀ ਵਿਕੀ ਜਾਂਦਾ, ਲਾਂਗਾ 1000 ਰੁਪਏ ਨੂੰ ਕਿੱਲਾ, 900 ਰੁਪਏ ਕਿੱਲਾ।
1000 ਕੁ ਰੁਪਈਏ, 1000 ਕੁ ਰੁਪਈਏ ਕਿੱਲੇ ਨੂੰ ਆਪਣਾ ਲਾਣ ਵਿਕ ਰਿਹਾ ਐਤਕੀ।
ਹਾਂ।
ਤੇ ਬਾਕੀ ਭਾਈ ਐਤਕੀ ਸਾਂਭ ਲਿਓ, ਕੁਛ ਵੀ ਹੋ ਸਕਦਾ।
ਹੂੰ
ਜਿਹੜੀ ਚੀਜ਼ ਕੇਰਾਂ ਜਮਾ ਭੁੰਜੇ ਆ ਜੇ, ਉਹਨੇ ਇੱਕ ਵਾਰ ਉੱਪਰ ਜਾਣਾ ਹੀ ਜਾਣਾ। ਇਹਦਾ ਪਰਾਲੀ ਨੇ ਕੰਮ ਕਰਿਆ ਵਾ, ਜਿਹੜੀਆਂ ਆਪਾਂ ਗੱਠਾਂ ਚਕਾਉਂਦੇ ਆ।
ਉਹਨੂੰ ਵਿੱਚੇ ਬਾਹਿਆ ਕਰੋ, ਪਲਾਉ ਕਰਦਿਆ ਕਰੋ।
ਆ ਜਾ ਦਿਖਾਈ ਅੱਗੇ। ਬਾਈ ਆਪਾਂ ਨੇ ਟਰਾਲੀ ਤੋਰੀ ਤੀ 12:06 ਤੇ, ਤੇ ਹੁਣ ਟਾਈਮ ਹੋ ਗਿਆ 12:16। 12:16 ਹੋ ਗਏ।
ਹਾਂਜੀ।
10 ਮਿੰਟ ਚ ਹੁਣ ਨੂੰ ਚੋਪਰ ਤਾਂ ਲਵੇ ਲਾ ਆਂਦਾ।
ਚੌਪਰ ਦਾ ਥੰਨੀ ਆਉਂਦਾ ਹੁੰਦਾ ਉਹਦਾ, ਭੈਣ ਐਂ ਕਹਿੰਦਾ ਵੀ ਆਹ ਲਿੱਦ ਤੇ ਵੀ ਗੇੜਾ ਹੁੰਦਾ ਨਾ ਵੀ ਖਿੱਚ ਜੂ ਖਿੱਚ ਜੂ ਕਰਦਾ, ਖਿਚਾਈ ਬਹੁਤ ਜ਼ਿਆਦਾ ਉਹਦੀ। ਦੇਖੋ ਫਿਰ
ਬਾਈ ਜੀ। ਸਫਾਈ ਦੇਖੋ, ਸਫਾਈ ਸਫਾਈ ਜੀ ਲਵਾਉਂਦੀ ਆ ਇਹਦੀ।
ਸਫਾਈ ਦਾ ਕਿਆ ਹੀ ਕਹਿਣੇ ਨੇ। ਸਫਾਈ ਇਕੱਲੀ ਮਤਲਬ ਐ ਨਹੀਂ ਹੁੰਦਾ ਵੀ ਰੀਪਰ ਤੇ ਡਿਪੈਂਡ, ਸਫਾਈ ਡਰਾਈਵਰ ਤੇ ਵੀ ਬਹੁਤ ਡਿਪੈਂਡ ਹੁੰਦੀ ਹੈ।
ਡਰਾਈਵਰ ਤੇ ਵੀ ਆ, ਡਰਾਈਵਰ ਇਹ ਪੂਰਾ ਆਪਣਾ ਸਿਰਾ ਏ, ਐਕਸਪੀਰੀਅੰਸ ਬਹੁਤ ਆ ਇਹਦੇ ਕੋਲੇ।
ਹਾਂ ਸਿਰ। ਹਾਂ, ਉਦਾਂ ਡਰਾਈਵਰ ਨਹੀਂ ਹੈਗਾ ਇਹ, ਉਦਾਂ ਦਾ ਆਪਣਾ ਹੀ ਬੰਦਾ।
ਹਾਂ, ਇਹਦਾ ਭਾਈ ਆ ਆਪਣਾ।
ਹਾਂ,
ਤੇ ਬਾਕੀ ਬਾਬੇ ਉਹ ਹੋਰ ਗੱਲ, ਹਾਂ ਸਕਿੱਲ ਦੀ।
ਉਹ ਡਰਾਈਵਰੀ ਦੀ ਗੱਲ ਕਰਦੇ ਆ ਬਸ, ਸਕਿੱਲ।
12:31 ਹੋ ਗਏ, 12:06 ਤੇ ਲਾਈ ਤੀ, 25 ਮਿੰਟ ਹੋ ਗਏ ਟਰਾਲੀ ਲੱਗੀ ਨੂੰ।
ਤੁਹਾਡੀ ਭੈਣ ਚੌਪਰ ਦਾ ਆਪਣਾ 16 17 ਚ ਭਰ ਦਿੰਦਾ ਸੀ।
ਚੌਪਰ ਭਰਦਾ ਦੀ 16 17 ਚ ਬਹੁਤ ਜ਼ਿਆਦਾ ਯਾਰ ਟਾਈਮ ਦਾ ਫਰਕ ਪੈ ਰਿਹਾ ਬਾਈ।
ਕੁਛ ਹਲੇ ਨਾਂਗਾ ਨਰਮਾ।
ਹਾਂ, ਲਾਣ ਨਰਮ ਹੈ, ਟਰੈਕਟਰ ਭੱਜਦਾ ਵੀ ਨਹੀਂ ਉੱਕਣਾ।
ਹਾਂ
ਰੀਪਰ ਤਾਂ ਕਰ ਰਿਹਾ ਖਚਾਈ, ਹਾਲੇ ਲਾਣੇ ਨਰਮ ਹੈ।
ਹਾਂ, ਭਰ ਗਈ ਬਸ, ਥੋੜੀ ਥੋੜੀ ਹੋ ਰਹਿ ਗਈ।
ਭਰ ਗਈ, ਭਰ ਗਈ ਬਸ। ਉਹ ਤਾਂ ਹੋਰ ਉਹਦੇ ਮਾਰਨਾ ਕਰਿਆ ਮੈਂ ਇੱਧਰ ਦਾ ਜਾਂਦੇ ਜਾਂਦੇ ਨੂੰ ਨਰਮ
ਹਾਂ, ਆ ਗਈ, ਮਾਰਤੀ ਬੈਕ।
ਚੱਕ ਬਈ।
ਟਰਾਲੀ ਆਪਾਂ ਪੂਰੀ ਥੁੰਨ ਕੀ ਭਰੀ ਦੀ ਆ ਜਿੰਨਾ ਚਿਰ। ਜਾਂ ਮੈਂ ਪਹਿਲਾਂ ਰੀਪਰ ਚਲਾਉਂਦਾ ਹੁੰਦਾ ਸੀ, ਮੈਂ ਪਤਾ ਕੀ ਕਰਦਾ ਸੀ, ਮੈਂ ਤਾਂ ਰੋਕਦਾ ਹੀ ਜਾਤੀ ਯਾਰ, ਮੂਰੇ ਨੂੰ ਚੱਲਦਾ ਸੀ ਘੋਪੇ ਜਿਹੇ ਦੀ ਉਹ ਦੀ, ਜੇ ਜੇ ਤੂੜੀ ਮੇਰੇ ਤੇ ਆ ਕੇ ਲੱਗਦੀ ਨਹੀਂ ਸੀ, ਉਹਨਾਂ ਚਿਰ ਨਹੀਂ ਮੈਂ ਰੋਕਦਾ ਹੁੰਦਾ ਸੀ।
ਹਾਂ ਬਸ ਚੱਲ ਪਈ ਬਸ, ਚੱਕ ਭਾਈ।
ਚਲੋ ਜੀ, ਮੈਂ ਖਾਲੀ ਬਹੁਤ ਚਲਾਉਂਦਾ ਰਿਹਾ ਇਹਨੂੰ।
ਲੈ ਵੀ ਟਾਈਮ ਦੇਖ ਲਓ ਬਾਈ, 12:32 ਹੋ ਗਏ।
ਹੁਣ ਇਦੋਂ ਬਾਅਦ ਆਪਾਂ ਜਾ ਕੇ ਹੁਸਨ ਵਾਲਾ 52 10 ਉਹਦੀ ਵੀ ਚੈੱਕ ਕਰਦੇ ਆਂ, ਉਹਨੂੰ ਪਾਣੀ ਲੈ ਕੇ ਜਾਣਾ, ਤੇ ਨਾਲੇ 855 ਦੀ ਕਰਦੇ ਆਂ ਜਾ ਕੇ, ਟਾਈਮਿੰਗ ਚੈੱਕ ਕਰਦੇ ਆਂ ਸਾਰਿਆਂ ਦੀ।
4x4 ਦੀ ਵੀ ਚੈੱਕ ਕਰਦੇ ਆ ਨਵੇਂ ਦੀ, ਤੇ ਨਾਲੇ ਉਧਰ ਸਵਰਾਜ ਨੂੰ ਸੱਤਾ ਚਲਾ ਰਿਹਾ, ਉਹਦੀ ਚੈੱਕ ਕਰਦੇ ਆ।
ਹਾਂ
ਤੇ ਬਾਬੇ ਉਹ ਆਉਣ ਵਾਲੇ ਟਾਈਮਾਂ 'ਚ ਐਵਰੇਜਾਂ ਵੀ ਕੱਢਾਂਗੇ।
ਹਾਂ।
5210 2 ਵੀਲ 22 ਮਾਡਲ ਹੈ, 21 22 ਮਾਡਲ ਹੈ ਇਹ, ਤੇ ਉਹ 25 ਮਾਡਲ ਹੈ।
21। ਹਾਂ
ਦੇਖਾਂਗੇ ਵੀ ਕੀ ਫਰਕ ਹੈ ਇਹਨਾਂ 'ਚ ਦੋਨਾਂ 'ਚ।
ਹਾਂ, 855 ਹੈਗਾ ਆਪਣਾ 24 24 ਜਾਂ ਹਨਾ ਉਹ।
24 ਚ ਲਿਆਤੀ ਹੁਣ, 25 ਤਾਂ ਹੁਣ ਚੱਲਦਾ, ਉਹ ਆਪਾਂ ਨੇ 24 ਚ ਲਿਆਤੀ।
ਠੀਕ ਹੈ। ਹਾਂ, ਮੈਨੂੰ ਇਹ ਤਾਂ ਯਾਦ ਹੀ ਨਹੀਂ ਰਹਿੰਦਾ ਭੈਣ ਦਾ ਕੁਛ, ਯਾਦਾਸ਼ਤ ਬਹੁਤ ਕਮਜ਼ੋਰ ਆ।
ਹਾਲੈਂਡ ਹੈਗਾ 23।
ਹਾਲੈਂਡ ਹੈਗਾ 23। ਮੈਂ ਤਾਂ ਕਈ ਵਾਰ ਫਿਲਮਾਂ ਦੇ।
ਤੇ ਐਂਟਰ ਦਾ ਮਾਡਲ ਇੱਕ ਭਾਈ ਨੇ ਕਮੈਂਟ ਕਰਿਆ ਤੀ ਵੀਰੇ, ਕਹਿੰਦਾ ਐਂਟਰ ਵੇਚਣਾ।
ਹਾਂ,
ਨਾ ਵੀਰੇ ਨਾ,
ਚੀਜ਼ ਆ ਉਹ ਤਾਂ, ਚੀਜ਼ ਘੈਂਟ ਆ।
ਚੀਜ਼ ਕੀ ਯਾਰ, ਲੋਹਾ ਬਹੁਤ ਔਖਾ ਜੁੜਦਾ, ਠੀਕ ਆ।
ਹਾਂ, ਕਰਮ ਮੇਰੇ ਹਿਸਾਬ ਨਾਲ ਤਾਂ ਜੇ ਤੁਹਾਡੇ ਘਰੇ ਪਿਆ ਲੋਹਾ ਤੁਹਾਨੂੰ ਵੇਚਣਾ ਹੀ ਨਹੀਂ ਚਾਹੀਦਾ।
ਇਹ ਗਹਿਣਾ ਇੱਕ
ਹਾਂ, ਕਿਉਂਕਿ ਇਹ ਕਿਹੜਾ ਕਿਤੇ ਸਸਤਾ ਹੋਣਾ, ਇਹ ਤਾਂ ਮਹਿੰਗਾ ਹੀ ਰਹਿਣਾ।
ਦੋਵੇਂ ਟਰਾਲੀਆਂ ਠੀਕ ਆ ਬਾਈ।
ਕਿੰਨੀ?
16 ਕਰੂ ਅੱਜ ਤੇ ਇੱਕ ਦਾ।
ਠੀਕ ਆ।
ਸ਼ੁਰੂ ਹੈ ਹਲੇ, ਦੂਜਾ ਕੇ ਦੂਜਾ ਤੀਜਾ ਦਿਨ ਹੈ। ਹੁਣ ਐਵਰੇਜਾਂ ਵੱਧਦੀਆਂ ਜਾਣਗੀਆਂ ਲਾਣ ਖੜਕ। ਐਤਕੀ ਪੱਛੋਂ ਨਹੀਂ ਚੱਲ ਰਹੀ,
ਹਾਂ
ਥੋੜਾ ਹੀ ਚੱਲ ਰਿਹਾ।
ਹੋਰਾ ਹੀ ਚੱਲੀ ਜਾਂਦਾ। ਅੱਗੇ ਪਤਾ ਕੀ ਹੁੰਦਾ ਸੀ, ਪੱਛੋਂ ਤੁਰ ਪੈਂਦੀ ਸੀ, ਜਿਹੜੀ 10 ਦਿਨ ਦੀ ਕਣਕ ਗੇਤੀ ਪਛੇਤੀ ਬੀਜੀ ਵੀ ਆ, ਉਹ ਵੀ ਇਕੱਠੀ ਪੱਕ ਜਾਂਦੀ ਸੀ।
ਹਾਂ, ਠੀਕ ਠੀਕ ਹੈ।
ਐਤਕੀ ਕੰਬਾਈਨਾਂ ਬਾਬਿਓ ਐ ਚੱਲ ਰਹੀਆਂ ਨੇ ਜਿਵੇਂ ਜੀਰੀ ਨਹੀਂ 2-4 ਦਿਨ ਦੇ ਫਰਕ ਨਾਲ ਲੱਗੀ ਵੀ ਹੁੰਦੀ, ਅਲੱਗ-ਅਲੱਗ ਆਉਂਦੀ ਆ, ਓਕਣੇ ਕਣਕ ਵੀ ਐਤਕੀ ਅਲੱਗ-ਅਲੱਗ ਆ ਰਹੀ ਆ ਖੇਤਾਂ ਦੇ ਹਿਸਾਬ ਨਾਲ।
ਹਾਂ, ਹੂੰ ਹੂੰ, ਸਹੀ ਗੱਲ ਹੈ।
ਇਕੱਠੀ ਨਹੀਂ ਕਣਕ ਪੱਕੀ, ਤਾਂ ਹੀ ਕਣਕ ਦਾ
ਐਤਕੀ ਇੱਕ ਹੋਰ ਐਤਕੀ
ਹਾਂ,
ਝਾੜ ਵਧੀਆ।
ਇੱਕ ਹੋਰ ਦੇਖਿਆ ਤਜਰਬਾ, ਚੱਲੀ ਆ ਫਸੇ ਖੜੀਆਂ ਨੇ ਜਮੀ ਬਿਲਕੁਲ ਹਰੀ।
ਉਹ 855 ਤੇ ਪੁਲੀ ਕਿੰਨੀ ਨੰਬਰ ਪਾਈ? 855 ਤੇ ਪੁਲੀ ਕਿੰਨੀ ਨੰਬਰ ਪਾਈ ਵੀ ਆਪਾਂ ਨੇ? 855 ਦੇ
800 ਦੇ ਮੈਨੂੰ ਲੱਗਦਾ 15 ਦੀ ਆ।
15 ਦੀ। ਚੱਲ ਉੱਥੇ ਜਾ ਕੇ ਦੇਖ ਕੇ ਦੱਸਦਾ ਮੈਂ।
ਇਹਦੇ 17 9 ਦੀ।
ਇਹਦੇ 17 ਨਾਲ।
17-9 ਦੀ ਪੁਲੀ ਆ ਬਾਈ ਇਹਦੇ।
ਹਾਂ, ਬਾਕੀ ਦੱਸਿਓ ਵੀ ਇਹ ਕਿਵੇਂ ਲੱਗਿਆ ਤੁਹਾਨੂੰ ਆਪਣਾ ਰੀਪਰ ਨਵਾਂ ਨਿਊ ਵਿਸ਼ਵਕਰਮਾ।
ਉਹ ਟਰਾਲੀਆਂ ਭਰ ਦਿੰਦਾ।
ਹੁਣ ਤਿੰਨ ਰੀਪਰਾਂ ਕੋਲ ਡਿਊਟੀ ਚੱਲ ਰਹੀ ਹੈ ਸਾਡੀ ਇੱਧਰ। Jhondeere 5210 ਤਿੰਨੇ ਆਪਣੇ ਪਿੰਡੇ ਚੱਲ ਰਹੇ ਨੇ। Jhondeere 5210 2 ਵੀਲ, 4x4 5210 ਹੁਸਨ ਵਾਲਾ, ਬਾਕੀ ਦੂਜਾ ਆਪਣੇ ਵਾਲਾ 855।
ਜੇ ਕਿਸੇ ਭਾਈ ਦੀ ਗਰਾਰੀ ਗਰੂਰੀ ਫਸੀ ਵੀ ਆ ਵੀ ਮੈਂ 100 ਟਰਾਲੀ 2 ਦਿਨ ਚ ਕਰਕੇ ਅੰਦਰ ਪਾਉਣੀ ਆ, ਤਾਂ ਦੋ ਵੀ ਲੈ ਆਵਾਂਗੇ,
ਹਾਂ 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 ਹਾਂ,
ਦੋ ਇੱਕ ਤਿੰਨੇ ਲਾ ਦਾਂਗੇ ਇਕੱਠੇ।
ਤਿੰਨੇ ਲਾ ਲਾਂਗੇ ਯਾਰ।
ਸਾਲੇ ਹੋਰੋਂ ਮਗਰੋਂ ਪਿੰਡ 'ਚ ਕੀ ਬਣੂਗਾ ਆਪਣਾ?
ਗੱਲ ਕਹਦੀ ਆ,
ਉਹ ਆ ਜਾਂਗੇ 2 ਦਿਨ ਚ, ਪਿੰਡ ਵਾਲੇ ਦਾ ਬੰਦੇ ਆਪਣੇ ਪੱਕੇ ਨੇ।
ਪਿੰਡ ਵਾਲੇ ਤਾਂ ਖੜ ਜਾਣਗੇ।
ਪਿੰਡ ਚ ਕਿਤੇ ਉਰੇ ਤੂੜੀ ਬਹੁਤ ਸੋਨੇ ਦੇ ਭਾਅ ਵਿਕਦੀ ਆ।
ਦੱਸ ਦਿਓ, ਦੱਸ ਦਿਓ ਬਾਈ, ਕੋਈ ਗੱਲ ਨਹੀਂ।
ਬਾਈ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਕਿਉਂਕਿ ਹੁਣ ਸਾਡਾ ਇੱਕ ਟਾਰਗੇਟ ਰੱਖਿਆ ਹੋਇਆ
ਹਾਂ, ਟਾਰਗੇਟ ਇਹ ਰੱਖਿਆ ਹੋਇਆ, ਡੇਲੀ ਡੇਲੀ ਵੀਡੀਓ ਪਾਉਣੀ ਓ ਪਾਉਣੀ ਆ ਬਸ।
ਵੀ ਡੇਲੀ ਵਲੌਗ ਆਊਗਾ, ਪਾਉਣੀ ਓ ਪਾਉਣੀ ਆ ਡੇਲੀ ਵੀਡੀਓ।
ਅੱਗ ਕੱਢੀ ਪਈ ਆ ਸਾਰੇ ਕਿਤੇ। ਮੈਂ ਤਾਂ ਹੁਣ ਕੱਲਾ ਵੀਡੀਓ ਪਾਉਣ ਤੇ ਹੀ ਆ ਬਸ, ਜਾਂ ਕਣਕ ਵੱਢਣੀ ਆਪਾਂ ਰੀਪਰ ਰੂਪਰ ਵਾਲੇ ਕੰਮਾਂ ਤੋਂ ਦੂਰ ਆ।
ਅੱਜ ਰਾਤ ਨੂੰ ਮਸ਼ੀਨ ਚੱਲੂਗੀ, ਉਹਦਾ ਵੀ ਵਲੌਗ ਆਊ ਤੁਹਾਨੂੰ ਸਾਰੀਆਂ ਵੈਰਾਈਟੀਆਂ ਦੇ ਬਾਈ ਝਾੜ।
ਹਾਂ, ਮੈਂ ਕਣਕ ਵਢਾਉਣ ਦੀ ਜ਼ਿੰਮੇਵਾਰੀ ਮੇਰੀ ਯਾਰ ਜਤਿੰਦਰ ਦੀ ਆ। ਬਾਕੀ ਇਹਨਾਂ ਨੂੰ ਰੀਪਰ ਸੰਭਾਲੇ ਹੋਏ ਨੇ ਵੀ ਭਾਈ ਰੀਪਰ ਚਲਾਓ, ਕੁਛ ਮਰਜ਼ੀ ਕਰੋ ਨਾ, ਅਸੀਂ ਤੂੜੀ ਤਾੜੀ ਦਾ ਇਹ ਕੰਮ ਚ ਆਉਣਾ, ਤੂੜੀ ਬਸ ਅਸੀਂ ਢੋਣੀ ਢੋਣੀ ਆ ਵੀ ਕਰਨੀ ਤੁਸੀਂ ਆ।
ਚੂੜੀਆਂ ਦੀ ਜ਼ਿੰਮੇਵਾਰੀ ਸਾਡੀ ਆ। ਪਾਣੀ ਪੂਣੀ ਲੈ ਕੇ ਪੀਣਾ ਹੁੰਦਾ ਓਏ।
ਗੱਡੀ ਨੂੰ ਕਹਿੰਦੇ ਆ ਲੈ ਕੇ ਆਊ ਹੁਣ,
ਭੇਜਦਾ ਮੈਂ ਪਾਣੀ, ਕੋਈ ਨਾ।
ਭੇਜਦੇ ਆ ਪਾਣੀ।
ਰੋਟੀ ਰੂਟੀ ਦੱਸ ਦਿਆ ਕਰੋ।